ਸਭ ਤੋਂ ਪਹਿਲਾਂ ਤਾਂ PUNJABI VIRSA TV ਦੇਖਣ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾਂਗਾ। ਗੱਲ ਕਰਨੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਤੇ। ਤੁਹਾਨੂੰ ਪਹਿਲਾਂ ਮੈਂ ਵੀਡੀਓ ਸੁਣਾ ਦੇਵਾਂ, ਫਿਰ ਅੱਗੇ ਗੱਲਬਾਤ ਕਰਦੇ ਹਾਂ। ਕਿੱਥੋਂ ਸ਼ੁਰੂ ਹੁੰਦਾ, ਕਿੱਥੋਂ ਜਾ ਕੇ ਮੁੱਕਦਾ, ਕਿਉਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਅੱਜ ਆਪਣੇ ਕਿਉਂ ਵੈਰੀ ਬਣੇ ਆ? ਕਿਉਂਕਿ ਦੂਜਿਆਂ ਲੋਕਾਂ ਨੇ ਤਾਂ ਵੈਰੀ ਬਣਨਾ, ਪਰ ਜਿਹਨੂੰ ਅਸੀਂ ਆਪਣੇ ਕਹਿੰਦੇ ਆ ਰਹੇ ਹਾਂ, ਜਿਹਨੂੰ ਸਾਰੀ ਸਾਰੀ ਉਮਰ ਲੰਘ ਗਈ ਵੋਟਾਂ ਪਾਉਂਦਿਆਂ ਨੂੰ, ਅੱਜ ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੰਗਾਰ ਰਿਹਾ। ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਵੀਡੀਓ ਸੁਣਾਉਣੇ ਆ, ਉਸ ਤੋਂ ਬਾਅਦ ਆਪਾਂ ਫਿਰ ਜ਼ਿਕਰ ਕਰਦੇ ਹਾਂ।
ਸਿੱਖ ਦੀ ਅਵਸਥਾ ਜਾਂ ਬਾਗੀ ਜਾਂ ਬਾਦਸ਼ਾਹ ਵਾਲੀ ਹੈ, ਜਾਂ ਤੇ ਅਸੀਂ ਸਦਾ ਜੰਗਾਂ 'ਚ ਰਵਾਂਗੇ ਜਾਂ ਰਾਜ ਦੇ ਤਖਤ ਤੇ ਬੈਠੇ ਹੋਵਾਂਗੇ। ਤੀਜੀ ਅਵਸਥਾ ਗੁਲਾਮੀ ਨੂੰ ਕਬੂਲਣ ਵਾਲੀ ਸਾਡੀ ਤੇ ਹੈ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਛਕਾ ਕੇ ਸਿੱਖ ਨੂੰ ਮੌਤ ਦੇ ਭੈ ਤੋਂ, ਦੁਨਿਆਵੀ ਲੋਭ ਲਾਲਚਾਂ ਤੋਂ ਮੁਕਤ ਕਰ ਦਿੱਤਾ ਹੈ। ਰਾਜ ਸਾਨੂੰ ਇਸ ਕਰਕੇ ਨਹੀਂ ਚਾਹੀਦਾ ਵੀ ਅਸੀਂ ਐਸ਼ਪਰਸਤੀ ਕਰਨੀ ਚਾਹੁੰਦੇ ਹਾਂ। ਰਾਜ ਸਾਨੂੰ ਇਸ ਕਰਕੇ ਨਹੀਂ ਚਾਹੀਦਾ ਵੀ ਅਸੀਂ ਤਖਤ ਤੇ ਬੈਠਣਾ ਚਾਹੁੰਦੇ ਹਾਂ ਤੇ ਹੁਕਮ ਚਲਾਉਣਾ ਚਾਹੁੰਦੇ ਹਾਂ। ਰਾਜ ਸਾਨੂੰ ਇਸ ਕਰਕੇ ਨਹੀਂ ਚਾਹੀਦਾ ਵੀ ਅਸੀਂ ਲੋਕਾਂ ਨੂੰ ਲੁੱਟਣਾ ਚਾਹੁੰਦੇ ਹਾਂ, ਜਿਵੇਂ ਮੌਜੂਦਾ ਰਾਜ ਲੁੱਟ ਰਹੇ ਨੇ। ਸਾਨੂੰ ਰਾਜ ਦੀ ਲੋੜ ਇਸ ਕਰਕੇ ਹੈ ਵੀ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਦਾ, ਬਾਣੀ ਦਾ ਪ੍ਰਚਾਰ ਪ੍ਰਸਾਰ ਕਰ ਸਕੀਏ, ਆਪਣੀਆਂ ਨਸਲਾਂ ਨੂੰ ਗੁਰੂ ਨਾਨਕ ਸੱਚੇ ਸਾਹਿਬ ਦੇ ਘਰ ਦੇ ਪੈਰੋਕਾਰ ਬਣਾ ਸਕੀਏ।
ਵੀਡੀਓ ਸੁਣ ਕੇ ਹਟਿਆ ਭਾਈ ਅੰਮ੍ਰਿਤਪਾਲ ਸਿੰਘ ਦੀ, ਉਹਨਾਂ ਨੇ ਬੜਾ ਸੋਹਣਾ ਜਵਾਬ ਦਿੱਤਾ। ਇਸ ਕਰਕੇ ਕਿ ਉਹਨਾਂ ਦੇ ਜਿਹੜਾ ਜਵਾਬ ਆ, ਜਿਸ ਤਰ੍ਹਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਐਨ ਮੌਕੇ ਜਿਹੜਾ ਟਿਕਾ ਕੇ ਜਵਾਬ ਦਿੰਦੇ ਸੀ, ਹਾਜ਼ਰ ਨਾਜ਼ਰ ਜਵਾਬ ਹੁੰਦਾ ਸੀ। ਅਸੀਂ ਕਹਿੰਦੇ ਹਾਂ ਕਿ ਸੰਤਾਂ ਵਰਗੀ ਰੀਸ ਤਾਂ ਨਹੀਂ ਕੋਈ ਕਰ ਸਕਦਾ, ਪਰ ਉਹਦੇ ਰਾਹ ਉੱਤੇ ਚੱਲਣਾ ਕੋਈ ਮਾੜੀ ਗੱਲ ਨਹੀਂ, ਉਹਦੇ ਪੰਧੀ ਬਣਨਾ ਕੋਈ ਮਾੜੀ ਗੱਲ ਨਹੀਂ। ਅਸੀਂ ਗੁਰੂਆਂ ਦੇ ਦਰਸਾਏ ਹੋਏ ਮਾਰਗ ਤੇ ਚੱਲਦੇ ਹਾਂ, ਅਸੀਂ ਸਾਡੇ ਸ਼ਹੀਦਾਂ ਦੇ ਮਾਰਗ ਤੇ ਕਿਉਂ ਨਾ ਚੱਲੀਏ? ਇਹ ਇੱਕ ਵੱਡਾ ਸਵਾਲ ਆ। ਜਿਹੜੇ ਅੱਜ ਮਜੀਠੀਏ ਵਰਗੇ ਕਹਿ ਰਹੇ ਆ ਕਿ ਜੋ ਭਿੰਡਰਾਂ ਵਾਲਾ ਬਣਨਾ ਚਾਹੁੰਦਾ ਸੀ, ਜਾਂ ਅਮਿਤ ਸ਼ਾਹ ਵਰਗੇ ਕਹਿ ਰਹੇ ਆ ਜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੱਜ ਭਿੰਡਰਾਂ ਵਾਲਾ ਪਾਠ ਕਰ ਰਿਹਾ ਜਾਂ ਭਿੰਡਰਾਂ ਵਾਲਾ ਬਣਨਾ ਚਾਹੁੰਦਾ ਸੀ, ਤੇ ਅੱਜ ਹੋਰ ਵੀ ਲੋਕਾਂ ਦੇ ਜਿਹੜੇ ਇਸ ਤਰ੍ਹਾਂ ਦੇ ਆਪਾਂ ਸਵਾਲ ਜਵਾਬ ਦੇਖਦੇ ਹਾਂ, ਰੋਜ਼ ਘਟਨਾਵਾਂ ਵਾਪਰਦੀਆਂ ਨੇ। ਇੱਕ ਹੋਰ ਤੁਹਾਨੂੰ ਵੀਡੀਓ ਸੁਣਾ ਕੇ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਤੁਹਾਨੂੰ ਉਹ ਵੀ ਵੀਡੀਓ ਸੁਣਾਊਗਾ ਸੁਣਾਵਾਂਗਾ ਜਿਹਦੇ ਉੱਤੇ ਤੁਹਾਡੇ ਹਿਰਦੇ ਵਲੂੰਧਰੇ ਜਾਣਗੇ। ਜਿਸ ਨੂੰ ਤੁਸੀਂ ਆਪਣਾ ਆਪਣਾ ਕਹਿੰਦੇ ਸੀ, ਉਹ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕੀ ਬੋਲਦੇ ਆ। ਜਿਹਨੂੰ ਤੁਸੀਂ ਆਪਣਾ ਆਪਣਾ ਕਹਿੰਦੇ ਸੀ, ਅੱਜ ਉਹ ਵੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਦੇ ਆ। ਤੁਹਾਨੂੰ ਸਰਦਾਰ ਅਜਮੇਰ ਸਿੰਘ ਦੀ ਇੱਕ ਮੈਂ ਵੀਡੀਓ ਸੁਣਾਉਣਾ। ਕਹਿੰਦੇ ਹੁੰਦੇ ਆ ਕਈ ਵਾਰ ਨਾ ਇਸ ਦਾ ਮੌਕਾ ਬਣ ਜਾਂਦਾ, ਕਹਿੰਦੇ ਆ ਆਪਣੇ ਨਾਲੋਂ ਬੇਗਾਨੇ ਚੰਗੇ ਹੋ ਜਾਂਦੇ ਆ, ਜਿਹਨੂੰ ਅਸੀਂ ਕਾਮਰੇਡ ਕਹਿ ਦਈਏ ਜਾਂ ਕੋਈ ਹੋਰ ਸੋਚ ਵਾਲਾ ਰੱਖਣ ਵਾਲਾ ਕਹਿ ਦਈਏ, ਪਰ ਕਈ ਉਹ ਸੋਚ ਵਾਲਾ ਬੰਦਾ ਇਹੋ ਜਿਹਾ ਸੰਤ ਆਪਣੇ ਸਿੱਖਾਂ ਦਾ ਹੈ ਤਾਂ ਉਹ ਵੀ ਸਿੱਖ ਆ, ਪਰ ਕਈ ਵਾਰੀ ਇਹੋ ਜਿਹੇ ਆਪਣੇ ਸਿੱਖਾਂ ਦੇ ਵਿੱਚ ਬੁੱਧੀਜੀਵੀ ਬੰਦੇ ਬੈਠੇ ਹੁੰਦੇ ਆ, ਉਹ ਗੱਲ ਨਹੀਂ ਕਰਦੇ। ਪਰ ਅੱਜ ਸਰਦਾਰ ਅਜਮੇਰ ਸਿੰਘ ਆ, ਦੀਪ ਸਿੱਧੂ ਦੇ ਟਾਈਮ ਤੋਂ ਲੈ ਕੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਟਾਈਮ ਆ, ਉੱਤੇ ਗੱਲਬਾਤ ਕਰਦੇ ਆ, ਤੁਹਾਨੂੰ ਉਹ ਵੀਡੀਓ ਸੁਣਾਉਣੇ ਆ, ਫਿਰ ਅੱਗੇ ਗੱਲਬਾਤ ਕਰਦੇ ਆ।
ਕਿ ਅੱਜ ਜਿਸ ਕਿਸਮ ਦਾ ਅਟੈਕ ਸਟੇਟ ਨੇ ਅੰਮ੍ਰਿਤਪਾਲ ਸਿੰਘ ਤੇ ਕੀਤਾ ਜਾਂ ਉਹਦੇ ਸਾਥੀਆਂ ਤੇ, ਅੱਜ ਦੀ ਡੇਟ ਦੇ ਵਿੱਚ ਉਹ ਸਭ ਤੋਂ ਖਤਰਨਾਕ ਉਹਨੂੰ ਸਟੇਟ ਗਿਣ ਰਹੀ ਹੈ। ਇਸੇ ਕਰਕੇ ਉਹ ਨਹੀਂ ਚਾਹੁਣਗੇ ਵੀ ਉਹ ਬਾਹਰ ਆਵੇ। ਬਾਹਰ ਆਉਣ ਤੋਂ ਭੈ ਆਉਂਦਾ ਉਹਨਾਂ ਨੂੰ, ਕਿਉਂਕਿ ਕਾਰਨ ਇਹ ਹੈ ਕਿ ਉਸ ਦੇ ਵਿੱਚ ਇੱਕ ਇਹੋ ਜਿਹਾ ਪੋਟੈਂਸ਼ੀਅਲ ਹੈ, ਕੌਮ ਦੇ ਵਿੱਚ ਰੋਹ ਹੈ, ਸਿੱਖ ਪੰਥ ਦੇ ਅੰਦਰ ਆਜ਼ਾਦੀ ਦੀ ਤੜਪ ਵੀ ਹੈ। ਉਹਨਾਂ ਨੂੰ ਚਿਹਰਾ ਤੇ ਆਵਾਜ਼ ਚਾਹੀਦੀ ਹੈ ਤੇ ਉਹਨਾਂ ਨੂੰ ਲੱਗਿਆ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਉਸ ਚਿਹਰੇ ਚੋਂ ਤੇ ਉਸ ਆਵਾਜ਼ ਚੋਂ ਆਪਦਾ ਕੋਈ ਭਵਿੱਖ ਨਜ਼ਰ ਆਇਆ। ਇਹਦੇ ਹੁਣ ਬਾਕੀ ਪੱਖਾਂ ਬਾਰੇ ਕਿਸੇ ਦੇ ਅੱਡ ਅੱਡ ਵਿਚਾਰ ਹੋ ਸਕਦੇ ਨੇ, ਇਹ ਤਾਂ ਇੱਕ ਤੱਥ ਹੈ ਨਾ। ਨਹੀਂ, ਭਾਰਤੀ ਹਕੂਮਤ ਨੂੰ ਇੰਨਾ ਭੈ ਉਹ ਤੋਂ ਕਿਉਂ ਆ ਰਿਹਾ? ਹੋਰ ਕਿੰਨੇ ਬੰਦੇ ਸਾਡੇ ਵਰਗੇ ਬੋਲ ਵੀ ਰਹੇ ਨੇ, ਵਿਚਰ ਵੀ ਰਹੇ ਨੇ। ਸੋ ਉਹ ਐਵੇਂ ਨਹੀਂ ਮਤਲਬ। ਸੋ ਇਸ ਗੱਲ ਤੋਂ ਪਤਾ ਲੱਗਦਾ ਕਿ ਉਸ ਨੂੰ ਉਹ ਕਿਸੇ ਵੀ ਕੀਮਤ ਤੇ ਨਹੀਂ ਛੱਡਣਾ ਚਾਹੁੰਦੇ।
ਗੱਲ ਬੜੀ ਸੱਚੀ ਤੇ ਕਲੀਅਰ ਕੀਤੀ ਆ ਸਰਦਾਰ ਅਜਮੇਰ ਸਿੰਘ ਨੇ। ਬਿਲਕੁਲ ਉਹਨਾਂ ਦੀਆਂ ਗੱਲਾਂ ਦੇ ਵਿੱਚ ਤੰਤ ਆ, ਜਿਹੜਾ ਆਪਾਂ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ ਕਿ ਫਲਾਣੇ ਦੀ ਗੱਲ ਦੇ ਵਿੱਚ ਆ ਤੰਤ ਆ। ਉਹਨਾਂ ਨੇ ਕਿਹਾ ਕਿ ਸਾਡੇ ਵਰਗੇ ਬੰਦੇ ਹੀ ਬੋਲਦੇ ਆ ਇੱਥੇ, ਹੋਰ ਬਥੇਰੀਆਂ ਜਥੇਬੰਦੀਆਂ, ਸਿਮਰਨਜੀਤ ਸਿੰਘ ਮਾਨ ਚਾਲੀ ਸਾਲ ਹੋ ਗਏ ਖਾਲਿਸਤਾਨ ਦੀ ਗੱਲ ਕਰਦਾਗਾ, ਹੋਰ ਬੰਦੇ ਵੀ ਗੱਲ ਕਰਦੇ ਨੇ, ਪਰ ਆਖਰ ਅੰਮ੍ਰਿਤਪਾਲ ਸਿੰਘ ਤੋਂ ਸਟੇਟ ਨੂੰ ਐਡਾ ਡਰ ਕਿਉਂ ਆ? ਪਹਿਲਾਂ ਡਰ ਸਤਾਉਂਦਾ ਸੀ ਦੀਪ ਸਿੱਧੂ ਤੋਂ, ਉਹਨੂੰ ਸ਼ਹੀਦ ਕਰ ਦਿੱਤਾ ਤੇ ਫਿਰ ਅੰਮ੍ਰਿਤਪਾਲ ਸਿੰਘ ਆਇਆ, ਜੋ ਇੱਕ ਚੜ੍ਹਦੀ ਉਮਰ ਦਾ ਨੌਜਵਾਨ, ਲੋਕਾਂ ਨੇ ਜਿਹੜਾ ਕਿ ਉਹਦੇ ਬਹੀਰਾਂ ਘੱਤ ਘੱਤ ਕੇ ਉਹਦੇ ਪ੍ਰਚਾਰ ਸ਼ੁਰੂ ਜਿਹੜਾ ਕੀਤਾ, ਉਹ ਸੁਣਨ ਲੱਗੇ। ਤੇ ਇੱਥੋਂ ਦੀਆਂ ਸਰਕਾਰਾਂ ਨੇ, ਸਟੇਟ ਸਰਕਾਰ ਲੈ ਲਓ, ਪੰਜਾਬ ਸਰਕਾਰ ਲੈ ਲਓ, ਕੇਂਦਰ ਸਰਕਾਰ ਨੇ ਸਾਰੀਆਂ ਵਿਉਂਤਬੰਦੀਆਂ ਘੜ ਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਇੱਕ ਇਹੋ ਜਿਹਾ ਕਾਨੂੰਨ ਥੋਪ ਦਿੱਤਾ ਐਨ ਐਸ ਏ, ਜਿਹੜਾ ਕਿ ਹੁਣ ਤੀਜੀ ਵਾਰ ਲੱਗ ਚੁੱਕਿਆ ਗਾ। ਦੋ ਸਾਲ ਪਹਿਲਾਂ ਐਨ ਐਸ ਏ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਹੁਣ ਤੀਜੀ ਵਾਰ ਐਨ ਐਸ ਏ ਲਾ ਕੇ ਜਿਹੜਾ ਫੇਰ ਬੰਦ ਕਰ ਦਿੱਤਾ। ਦੂਸਰਾ, ਉਹਦੇ ਜਿਹੜੇ ਸਾਥੀ ਨੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਆ, ਕਿ ਉਹਨਾਂ ਉੱਤੇ ਐਨ ਐਸ ਏ ਲੱਗਿਆ ਜਾਂ ਐਨ ਐਸ ਏ ਟੁੱਟ ਗਿਆ, ਜਾਂ ਫਿਰ ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਇਹ ਲੋਕਤੰਤਰ ਦਾ ਇੱਕ ਵੱਡਾ ਘਾਣ ਨਹੀਂ ਤੇ ਹੋਰ ਕੀ ਆ?
ਤੇ ਇਸ ਕਰਕੇ ਜਿਹੜਾ ਸਰਕਾਰਾਂ ਦੇ ਹੱਥਾਂ ਪੈਰਾਂ ਦੀ ਜਿੱਥੇ ਪਈ ਆ, ਜਿੱਥੇ ਸਰਕਾਰਾਂ ਬੌਂਦਲੀਆਂ ਪਈਆਂ ਨੇ, ਜਿੱਥੇ ਸਰਕਾਰਾਂ ਨੂੰ ਡਰ ਆਉਂਦਾ, ਸਰਕਾਰਾਂ ਨੂੰ ਭੈ ਆਉਂਦਾ ਭਾਈ ਅੰਮ੍ਰਿਤਪਾਲ ਸਿੰਘ ਤੋਂ, ਤੇ ਅੱਜ ਸਾਡੇ ਉਹਨਾਂ ਸੱਜਣਾਂ ਨੂੰ ਵੀ ਭੈ ਆਉਣ ਲੱਗ ਪਿਆ ਜਿਹੜੇ ਕਦੇ ਇੱਕ ਸੀਟ ਜਿੱਤ ਜਾਂਦੇ ਸੀ, ਕਦੇ ਹਾਰ ਜਾਂਦੇ ਆ, ਕਦੇ ਜਿੱਤ ਜਾਂਦੇ ਆ ਤੇ ਐ ਟਾਈਮ ਪਾਸ ਜਿਹਾ ਕਰਦੇ ਆਉਂਦੇ ਆ। ਅੱਜ ਉਹਨਾਂ ਨੂੰ ਵੀ ਡਰ ਸਤਾ ਰਿਹਾ। ਅਕਾਲੀ ਦਲ ਨੂੰ ਤਾਂ ਸਤਾਉਣੇ ਆ, ਅਕਾਲੀ ਦਲ, ਅਕਾਲੀ ਨਹੀਂ ਮਾਫ ਕਰਨਾ, ਅਕਾਲੀ ਕਹਤਾ ਅਕਾਲੀ ਦਲ, ਜਾਂ ਆਪਾਂ ਕਹਿ ਦਈਏ ਕਿ ਬਦਲ ਲਾਣਾ, ਮਜੀਠੀਏ ਵਰਗਿਆਂ ਨੂੰ ਡਰ ਸਤਾਉਂਦਾ ਗਾ। ਤੁਹਾਨੂੰ ਮੈਂ ਉਹ ਵੀ ਵੀਡੀਓ ਸੁਣਾਉਂਗਾ। ਤੇ ਉਸ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਜਿਹੜਾ ਤੁਸੀਂ ਆਪਣੇ ਕਹਿੰਦੇ ਹੋ, ਜਿਹਨੂੰ ਅਸੀਂ ਸਾਰੀ ਉਮਰ ਰਹਿ ਕੇ ਵੋਟਾਂ ਪਾਉਂਦੇ, ਅੱਜ ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਆ ਜਿਹੜਾ ਕੀ ਕਹਿ ਰਿਹਾ ਹੈਗਾ, ਪਹਿਲਾਂ ਵੀਡੀਓ ਸੁਣੋ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਕਿਉਂਕਿ ਕਹਿੰਦੇ ਹੁੰਦੇ ਨਾ ਕਿ ਜਦੋਂ ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਜਦੋਂ ਆਪਣੇ ਵਿੱਚ ਹੀ ਗੱਦਾਰ ਪੈਦਾ ਹੋ ਜਾਣਾ, ਆਪਣੇ ਹੀ ਜਦੋਂ ਜੜ੍ਹਾਂ ਵੱਢਣ ਲੱਗ ਜਾਣ, ਦਾਤੀ ਪਾ ਲੈਣ ਜੜ੍ਹਾਂ ਦੇ ਵਿੱਚ, ਫਿਰ ਕਹਿੰਦੇ ਹੁੰਦੇ ਆ ਕਿ ਰੱਬ ਰਾਖਾ ਗਾ। ਦੁਸ਼ਮਣ ਨਾਲ ਬੰਦਾ ਲੜ ਲੈਂਦਾ, ਪਤਾ ਹੁੰਦਾ ਕਿ ਸਾਹਮਣੇ ਦੁਸ਼ਮਣ ਖੜਾ। ਇੱਕ ਹੁੰਦਾ ਬੁੱਕਲ ਦਾ ਸੱਪ, ਸਪੋਲੀਏ, ਜੋ ਬੁੱਕਲ ਦੇ ਵਿੱਚ ਬਹਿ ਕੇ ਡੰਗ ਮਾਰਦੇ ਆ। ਅੱਜ ਤੁਹਾਨੂੰ ਉਹ ਵੀ ਨਜ਼ਰ ਆਉਣਗੇ, ਤੁਹਾਨੂੰ ਉਹ ਵੀ ਵੀਡੀਓ ਸੁਣਾਉਣੇ ਆ, ਧਿਆਨ ਨਾਲ ਸੁਣਨਾ।
ਅੰਮ੍ਰਿਤਪਾਲ ਸਿਆਂ, ਜੇ ਤੇਰੇ ਕੋਲ ਇਹ ਗੱਲ ਪਹੁੰਚਦੀ ਹੈ ਤਾਂ ਇਸ ਤੇ ਵਿਚਾਰ ਕਰੀਂ ਆਪਣੇ ਸਾਥੀਆਂ ਨਾਲ ਬੈਠ ਕੇ ਕਿ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਚੱਲ ਕਹਿ ਰਿਹਾ ਹੈ ਕਿ ਸਾਡਾ ਤੇਰੇ ਨਾਲ, ਤੇਰੇ ਨਾਮ ਤੇ ਚੱਲ ਰਹੀ ਪਾਰਟੀ ਨਾਲ ਇਸ ਲਈ ਵਿਰੋਧ ਹੈ ਕਿ ਤੁਸੀਂ ਦੀਪ ਸਿੱਧੂ ਦੇ ਨਾਂ ਤੇ ਬਣਾ ਕੇ ਦੀਪ ਸਿੱਧੂ ਵੱਲੋਂ ਸਮਝਾਏ ਅਕੀਦੇ ਤੋਂ ਪਿੱਛੇ ਹਟ ਰਹੇ ਹੋ।
ਕਿਉਂਕਿ ਸਿੱਧੂ ਮੂਸੇਵਾਲੇ ਨੇ ਬਾਈ ਇਲੈਕਸ਼ਨ ਤੁਹਾਨੂੰ ਸਪੋਰਟ ਕੀਤੀ ਸੀ ਔਰ ਇਹ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਇਲੈਕਸ਼ਨ ਜਿੱਤੇ ਹੋ ਤਾਂ ਦੀਪ ਸਿੱਧੂ ਵੱਲ ਦੀਪ ਸਿੱਧੂ ਇੱਕ ਵੱਡਾ ਫੈਕਟਰ ਸੀ, ਦੂਸਰਾ ਵੱਡਾ ਫੈਕਟਰ ਸਿੱਧੂ ਮੂਸੇਵਾਲੇ ਦਾ ਕਤਲ ਸੀ। ਇਹ ਦੋ ਫੈਕਟਰ ਦੀ ਵਜ੍ਹਾ ਕਰਕੇ ਤੁਸੀਂ ਸੰਗਰੂਰ ਸੀਟ ਜਿਹੜੀ ਉਹ ਜਿੱਤ ਗਏ।
ਨਹੀਂ, ਮੈਂ ਤਾਂ ਨਹੀਂ ਕਹਿ ਸਕਦਾ ਕਿ ਉਹਦੀ ਇਮਦਾਦ ਕਰਕੇ ਜਿੱਤਿਆ। ਸਾਡਾ ਵੀ ਕੈਰੈਕਟਰ ਹੈਗਾ, ਸਾਡੀ ਵੀ ਇਹ ਹੈਗੀ ਹੈ ਪਛਾਣ। ਅਸੀਂ ਕੰਮ ਕੀਤਾ ਚਾਲੀ ਸਾਲ ਭਾਈ ਸਾਹਿਬ, ਉਹ ਖਾਲਾ ਜੀ ਦਾ ਵਾੜਾ ਥੋੜੀ ਹੈ। ਉਹ ਮੂਸੇਵਾਲੇ ਤੇ ਹੋਰ ਆ ਕੇ ਕਿਵੇਂ ਜਿਤਾ ਸਕਦੇ?
ਤੇ ਸਭ ਤੋਂ ਜ਼ਿਆਦਾ ਛਿੱਤਰ ਸਾਡੇ ਪੈਣੇ ਚਾਹੀਦੇ।
ਗੱਲ ਵੇਖ ਲਈ ਤੁਸੀਂ, ਸੁਣ ਲਈ, ਸਿਮਰਨਜੀਤ ਸਿੰਘ ਮਾਨ ਦੇ ਮੂੰਹੋਂ ਵੀ ਸੁਣ ਤੁਸੀਂ, ਸਿਮਰਨਜੀਤ ਸਿੰਘ ਮਾਨ ਦੇ ਸੈਕਟਰੀ ਆ, ਉਹਦੀ ਜਿਹੜੀ ਭਾਸ਼ਣ ਆ ਉਹ ਵੀ ਸੁਣ ਲਿਆ। ਦੂਸਰਾ ਕਿ ਸਿਮਰਨਜੀਤ ਸਿੰਘ ਮਾਨ ਨੂੰ ਜੋ ਪੱਤਰਕਾਰਾਂ ਨੇ ਸਵਾਲ ਕੀਤਾ ਉਹ ਵੀ ਸੁਣ ਲਿਆ। ਕਹਿੰਦਾ ਅਸੀਂ ਸਿੱਧੂ ਮੂਸੇਵਾਲੇ ਜਾਂ ਦੀਪ ਸਿੱਧੂ ਕਰਕੇ ਨਹੀਂ ਜਿੱਤੇ ਮੈਂ ਸੰਗਰੂਰ ਸੀਟ ਆ, ਸਾਡਾ ਵੀ ਚਾਲੀ ਸਾਲ ਦਾ ਇੱਕ ਤਜਰਬਾ ਗਾ, ਸਾਡਾ ਇੱਥੇ ਵੋਟ ਬੈਂਕ ਆ। ਤੇ ਉਸ ਤੋਂ ਬਾਅਦ ਮਾਨ ਸਾਹਿਬ ਫਿਰ ਕਿਉਂ ਨਹੀਂ ਜਿੱਤੇ ਐਤਕੀ?
ਤੇ ਜਦੋਂ ਨੌਜਵਾਨਾਂ ਨੂੰ ਵਰਤਣਾ ਤੇ ਉਦੋਂ ਤਾਂ ਨੌਜਵਾਨਾਂ ਨੂੰ ਅੱਗੇ ਲਾਉਣਾ, ਉਹਨਾਂ ਦੀਆਂ ਮਿੰਨਤਾਂ ਕਰਨੀਆਂ, ਉਹਨਾਂ ਨੂੰ ਸਟੇਜ ਤੋਂ ਸਨਮਾਨਿਤ ਕਰਨਾ, ਉਹਨਾਂ ਨੂੰ ਯੋਧੇ ਕਹਿਣਾ, ਤੇ ਜਦੋਂ ਆਪ ਜਿੱਤ ਜਾਣਾ ਫਿਰ ਕਹਿੰਦੇ ਆ ਕਿ ਉਹਨਾਂ ਦਾ ਕੋਈ ਰੋਲ ਨਹੀਂ ਸੀ। ਮੈਂ ਕਹਿਣਾ ਕਿ ਸਿੱਧੂ ਮੂਸੇਵਾਲਾ ਅਤੇ ਦੀਪ ਸਿੱਧੂ ਦਾ ਰੋਲ ਕਰਕੇ ਸਿਮਰਨਜੀਤ ਸਿੰਘ ਮਾਨ ਸੰਗਰੂਰ ਸੀਟ ਜਿੱਤਿਆ ਸੀ। ਤੇ ਪਰ ਇਹ ਗੱਲ ਕਹਿਣੀ ਕਿ ਮੈਂ ਸਿੱਧੂ ਮੂਸੇਵਾਲੇ ਕਰਕੇ ਜਾਂ ਦੀਪ ਸਿੱਧੂ ਕਰਕੇ ਨਹੀਂ ਜਿੱਤਿਆ, ਇਹ ਮਾੜੀ ਗੱਲ ਆ। ਕੌਮ ਲੀਡਰ ਮੰਨਦੀ ਆ ਰਹੀ ਆ ਤੇ ਹੁਣ ਵੀ ਮੰਨਦੀ ਆ ਸਿਮਰਨਜੀਤ ਮਾਨ ਨੂੰ, ਪਰ ਅੱਜ ਮਾਨ ਪਤਾ ਨਹੀਂ ਕਿਉਂ ਬੇਈਮਾਨ ਹੋ ਗਿਆ। ਆਪਾਂ ਇਹ ਕਹਿ ਲਈਏ ਸਿੱਧੇ ਸ਼ਬਦਾਂ ਦੇ ਵਿੱਚ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਂ ਉਹਦੀ ਪਾਰਟੀ ਨੂੰ ਇਸ ਤਰ੍ਹਾਂ ਨਿੰਦਣਾ, ਇਸ ਤਰ੍ਹਾਂ ਭੰਡਣਾ, ਜਾਂ ਸਰਬਜੀਤ ਸਿੰਘ ਨੂੰ, ਖਾਲਸਾ ਨੂੰ ਇਸ ਤਰ੍ਹਾਂ ਨਿੰਦਣਾ ਭੰਡਣਾ ਬਹੁਤ ਮੰਦਭਾਗਾ ਗਾ। ਉਹਦੇ ਪਿਤਾ ਦੀ ਕੁਰਬਾਨੀ, ਜੇਕਰ ਉਹਦਾ ਪਿਤਾ ਇਹ ਕੁਰਬਾਨੀ ਨਾ ਕਰਦਾ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਸਾਡੀ ਡਿੱਗੀ ਹੋਈ ਪੈਰਾਂ ਦੇ ਵਿੱਚ ਰੁਲਦੀ ਹੋਈ ਪੱਗ ਨੂੰ ਉਹਨਾਂ ਨੇ ਸਾਡੇ ਦੁਬਾਰੇ ਤਾਜ ਬਣਾ ਕੇ ਧਰ ਦਿੱਤਾ। ਅਸੀਂ ਉਹਨਾਂ ਦੇ ਬੱਚਿਆਂ ਨੂੰ ਚਾਲੀ ਸਾਲ ਤੱਕ ਨਹੀਂ ਪੁੱਛਿਆ ਕਿ ਕਿੱਥੇ ਹੋ, ਕੀ ਕਰਦੇ ਹੋ, ਕਿਵੇਂ ਗੁਜ਼ਾਰਾ ਕਰਦੇ ਹੋ। ਚਾਲੀ ਸਾਲ ਬਾਅਦ ਜਦੋਂ ਸਰਬਜੀਤ ਸਿੰਘ ਐਮਪੀ ਬਣ ਜਾਂਦਾ, ਫਿਰ ਉਹਦੇ ਖਿਲਾਫ ਹੀ ਹੋ ਜਾਂਦੇ ਆ। ਦੇਖੋ, ਦੂਸਰੀਆਂ ਧਿਰਾਂ ਨੇ ਹੋਣਾ ਆਪਾਂ ਮੰਨ ਲੈਂਦੇ ਆ, ਉਹਨਾਂ ਲੋਕਾਂ ਦਾ ਗੁੱਸਾ ਨਹੀਂ ਜਿਹੜੇ ਲੋਕ ਹੈ ਹੀ ਵਿਰੋਧੀ ਆ, ਜਿਹੜੇ ਲੋਕ ਤਾਕਤਾਂ ਦੇ ਏਜੰਸੀਆਂ ਦੇ ਹੱਥ ਚੜ੍ਹੇ ਹੋਏ ਆ। ਤੇ ਅੱਜ ਪਰ ਜਦੋਂ ਕਹਿੰਦੇ ਕਿ ਸਿਮਰਨਜੀਤ ਮਾਨ ਇਹੋ ਜਿਹੀਆਂ ਗੱਲਾਂ ਕਰਦਾ, ਸਿੱਖ ਕੌਮ ਦੇ ਕਹਿੰਦੇ ਹਿਰਦੇ ਵਲੂੰਧਰੇ ਜਾਂਦੇ ਆ। ਪਰ ਇੱਥੇ ਇੱਕ ਹੋਰ ਵੱਡੀ ਤੁਹਾਨੂੰ ਦੱਸ ਦੇਵਾਂ, ਸਿਮਰਨਜੀਤ ਮਾਨ ਖਾਲਿਸਤਾਨ ਦਾ ਨਾਅਰਾ ਲਾਉਂਦਾ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਕੋਈ ਮੁੰਡਾ ਨਾਅਰਾ ਲਾਉਂਦਾ ਜਾਂ ਭਾਈ ਅੰਮ੍ਰਿਤਪਾਲ ਸਿੰਘ ਨਾਅਰਾ ਲਾਉਂਦਾ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਸੁੱਟਿਆ ਜਾਂਦਾ? ਇੱਕ ਵੱਡੀ ਸੋਚਣ ਵਾਲੀ ਗੱਲ ਆ, ਇੱਕ ਵਿਚਾਰਨ ਵਾਲੀ ਗੱਲ ਆ। ਇਹਦਾ ਭਾਵ ਕੀ ਆ? ਸਿਮਰਨਜੀਤ ਸਿੰਘ ਮਾਨ ਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਭਾਈ ਉਹਨਾਂ ਨੂੰ ਫੜੋ, ਜੇ ਉਹਨਾਂ ਦੇ ਕੋਲ ਕੋਈ ਕਾਨੂੰਨ ਦੀ ਕਿਤਾਬ ਆ ਜਾਂ ਸੁਪਰੀਮ ਕੋਰਟ ਨੇ ਦਿੱਤੀ ਆ ਤਾਂ ਉਹਦੀਆਂ ਕਾਪੀਆਂ ਕਰਾ ਕੇ ਸਾਰਿਆਂ ਨੂੰ ਕਿਉਂ ਨਹੀਂ ਦਿੰਦਾ, ਜਾਂ ਸਟੇਜ ਤੋਂ ਕਿਉਂ ਨਹੀਂ ਕਹਿੰਦਾ ਕਿ ਭਾਈ ਤੁਹਾਡਾ ਖਾਲਿਸਤਾਨ ਤੁਸੀਂ ਕਹਿ ਸਕਦੇ ਹੋ, ਆਹ ਕਾਨੂੰਨ, ਆਹ ਧਾਰਾ, ਆਹ ਸੁਪਰੀਮ ਕੋਰਟ ਤੋਂ ਮੈਂ ਕੇਸ ਜਿੱਤਿਆਂਗਾ। ਤਾਂ ਸਾਰਿਆਂ ਨੂੰ ਅੱਜ ਤੱਕ ਕਿਸੇ ਨੇ ਨਹੀਂ ਦੱਸਿਆ, ਸਿਰਫ ਇਹ ਕਹਿ ਦਿੰਦਾ ਕਿ ਸੁਪਰੀਮ ਕੋਰਟ ਤੋਂ ਕੇਸ ਜਿੱਤਿਆ। ਇਹ ਦੱਸਿਆ ਨਹੀਂ ਭਾਈ ਕੇਸ ਦੇ ਵਿੱਚ ਕਿੰਨਾ ਕਿੰਨਾ ਗੱਲਾਂ ਕਰਕੇ ਕਿਉਂ ਆਜ਼ਾਦੀ ਦਿੱਤੀ ਆ ਸੁਪਰੀਮ ਕੋਰਟ ਨੇ, ਹਾਲੇ ਤੱਕ ਕਿਸੇ ਨੂੰ ਇਹ ਨਹੀਂ ਪਤਾ ਹੋਣਾ।
ਦੂਸਰੀ ਗੱਲ, ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਵਧਾਉਣਾ ਉਹਨਾਂ ਦਾ ਇੱਕ ਕਿਰਦਾਰ ਕੁਸ਼ੀ ਜੋ ਕਰ ਰਹੇ ਨੇ, ਜੋ ਟੁੱਕੜ ਬੋਚ ਕੁਝ ਕੁਝ ਕਰ ਰਹੇ ਨੇ ਕਿਰਦਾਰ ਕੁਸ਼ੀ, ਉਹ ਅੱਜ ਤੋਂ ਨਹੀਂ, ਉਹ ਸ਼ੁਰੂ ਤੋਂ ਲੱਗੇ ਹੋਏ ਨੇ। ਜਦੋਂ ਦਾ ਖਾਸ ਕਰਕੇ ਉਦੋਂ ਦਾ ਜਦੋਂ ਦਾ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਖੜਿਆ ਹੋਇਆ ਖਡੂਰ ਸਾਹਿਬ ਤੋਂ, ਉਸ ਦਿਨ ਤੋਂ ਹੀ ਉਹਨਾਂ ਦੇ ਤਰੇਲੀਆਂ ਆਉਣ ਲੱਗ ਪਈਆਂ ਤੇ ਜਦੋਂ ਉਹ ਮਰਜ਼ ਨਾਲ ਵੱਡੀਆਂ ਵੋਟਾਂ ਦੇ ਨਾਲ ਜਿੱਤ ਗਏ ਤਾਂ ਉਹਨਾਂ ਦਾ ਜੀਣਾ ਹਰਾਮ ਹੋ ਗਿਆ ਤੇ ਪਿੱਟ ਪਿੱਟ ਕੇ ਦੁਹਾਈਆਂ ਦੇ ਰਹੇ ਆ। ਤੇ ਤੁਸੀਂ ਆਪਣੇ ਕਮੈਂਟ ਕਰਕੇ ਇਸ ਵੀਡੀਓ ਤੇ ਸਾਰੇ ਸੁਝਾਅ ਜ਼ਰੂਰ ਦਿਓ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਤੇ ਹੁਣ ਵੀ ਕਹਿਣਾ ਹੁੰਨਾ ਕਿ ਵੀਡੀਓ ਚੰਗੀ ਨਾ ਲੱਗੇ ਤਾਂ ਨਾ ਸ਼ੇਅਰ ਕਰੋ, ਘੱਟੋ ਘੱਟ ਆਪਣੇ ਕਮੈਂਟ ਤਾਂ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸੁਝਾਅ ਹੋਣੇ ਤੁਹਾਡੇ ਬਹੁਤ ਲਾਜ਼ਮੀ ਆ। ਕਈ ਗੱਲਾਂ ਸਾਨੂੰ ਨਹੀਂ ਪਤੀਆਂ ਪਤਾ ਹੁੰਦੀਆਂ, ਤੁਹਾਡੋਂ ਸਾਨੂੰ ਸਿੱਖਣ ਨੂੰ ਮਿਲਦੀਆਂ ਨੇ, ਇਸ ਕਰਕੇ ਆਪਣਾ ਸੁਝਾਅ ਜ਼ਰੂਰ ਦਿਆ ਕਰੋ। ਅਗਲੀ ਵੀਡੀਓ ਜਲਦੀ ਲੈ ਕੇ ਹਾਜ਼ਰ ਹੁੰਨੇ ਆ। ਕਈ ਮੁੱਦਿਆਂ ਤੇ ਵੀਡੀਓ ਆ, ਬੜੇ ਧਿਆਨਯੋਗ ਸੁਣਨ ਵਾਲੀ ਵੀਡੀਓ ਆ, ਉਹ ਵੀ ਜ਼ਰੂਰ ਵੇਖਿਓ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।